ਦੋਸਤੋ, ਇੱਕ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਬੁੱਢਾ ਆਦਮੀ ਰਹਿੰਦਾ ਸੀ। ਉਹ ਆਪਣੇ ਪੁੱਤਰ ਤੋਂ ਬਹੁਤ ਦੁਖੀ ਸੀ, ਕਿਉਂਕਿ ਉਸ ਦਾ ਪੁੱਤਰ ਨਲਾਇਕ ਤੇ ਕੰਮਚੋਰ ਸੀ। ਉਹ ਕੋਈ ਕੰਮ ਨਹੀਂ ਕਰਦਾ ਸੀ, ਸਾਰਾ ਦਿਨ ਅਵਾਰਾਗਰਦੀ ਕਰਦਾ ਘੁੰਮਦਾ ਫਿਰਦਾ ਰਹਿੰਦਾ। ਇੱਕ ਦਿਨ ਬੁੱਢੇ ਆਦਮੀ ਨੇ ਉਸ ਨੂੰ ਸਬਕ ਸਿਖਾਉਣਾ ਚਾਹਿਆ। ਉਸਨੇ ਆਪਣੇ ਪੁੱਤਰ ਨੂੰ ਕੋਲ ਬੁਲਾਇਆ ਅਤੇ ਕਿਹਾ ਕਿ ਪੁੱਤਰ, ਅੰਦਰ ਅਲਮਾਰੀ ਵਿੱਚ ਇੱਕ ਘੜੀ ਪਈ ਹੈ, ਉਹ ਚੱਕ ਕੇ ਲਿਆ। ਮੁੰਡਾ ਅੰਦਰ ਗਿਆ ਤੇ ਘੜੀ ਅਲਮਾਰੀ ਵਿੱਚੋਂ ਚੁੱਕ ਲਿਆਇਆ ਅਤੇ ਆਪਣੇ ਪਿਤਾ ਨੂੰ ਫੜਾ ਦਿੱਤੀ। ਉਸਨੇ ਫਿਰ ਆਪਣੇ ਪੁੱਤਰ ਨੂੰ ਕਿਹਾ, ਜਾ ਇਸ ਨੂੰ ਬਾਜ਼ਾਰ ਲੈ ਜਾ ਅਤੇ ਜੋ ਵੀ ਮਿਲੇ ਉਸ ਤੋਂ ਇਸ ਦੀ ਕੀਮਤ ਪਤਾ ਕਰੀਂ। ਤਾਂ ਉਹ ਘੜੀ ਲੈ ਕੇ ਬਾਜ਼ਾਰ ਵੱਲ ਚੱਲ ਪਿਆ ਤੇ ਸਭ ਤੋਂ ਘੜੀ ਦੀ ਕੀਮਤ ਪਤਾ ਕਰਨ ਲੱਗਾ। ਕਿਸੇ ਨੇ ਉਸ ਦੀ ਕੀਮਤ ਪੰਜਾਹ ਰੁਪਏ, ਕਿਸੇ ਨੇ ਸੌ ਰੁਪਏ ਤੇ ਕਿਸੇ ਨੇ ਪੰਜ ਸੌ ਬਤਾਈ। ਸਾਰਿਆਂ ਨੇ ਉਸ ਘੜੀ ਦੀ ਕੀਮਤ ਅਲੱਗ-ਅਲੱਗ ਲਗਾਈ। ਮੁੰਡਾ ਵਾਪਸ ਆ ਗਿਆ ਤੇ ਪਿਤਾ ਨੂੰ ਕਹਿਣ ਲੱਗਾ, ਪਿਤਾ ਜੀ, ਸਾਰੇ ਲੋਕਾਂ ਨੇ ਇਸ ਦੀ ਕੀਮਤ ਆਪੋ ਆਪਣੀ ਮਰਜ਼ੀ ਨਾਲ ਲਗਾਈ ਹੈ। ਤਾਂ ਬਾਪੂ ਕਹਿੰਦਾ, ਠੀਕ ਹੈ, ਘੜੀ ਨੂੰ ਅਲਮਾਰੀ ਵਿੱਚ ਰੱਖ ਦੇ ਅਤੇ ਤੂੰ ਜਾ ਸਕਦਾ ਹੈ। ਫਿਰ ਅਗਲੇ ਦਿਨ ਬੁੱਢੇ ਆਦਮੀ ਨੇ ਮੁੰਡੇ ਨੂੰ ਬੁਲਾਇਆ ਅਤੇ ਘੜੀ ਲਿਆਉਣ ਲਈ ਕਿਹਾ। ਮੁੰਡਾ ਫਿਰ ਅੰਦਰ ਗਿਆ ਤੇ ਘੜੀ ਚੁੱਕ ਲਿਆਇਆ। ਅੱਜ ਉਸ ਬੁੱਢੇ ਆਦਮੀ ਨੇ ਕਿਹਾ, ਪੁੱਤਰ ਜਾ, ਅੱਜ ਇਸ ਘੜੀ ਦੇ ਅੰਦਰ ਜੋ ਸਮਾਂ ਚੱਲ ਰਿਹਾ ਹੈ ਉਸ ਦੀ ਕੀਮਤ ਪਤਾ ਕਰਕੇ ਆ। ਤਾਂ ਮੁੰਡੇ ਨੂੰ ਕੋਈ ਸਮਝ ਨਹੀਂ ਆ ਰਹੀ ਸੀ ਕਿ ਉਸ ਦਾ ਪਿਤਾ ਉਸ ਤੋਂ ਕੀ ਕਰਾਉਣਾ ਚਾਹੁੰਦਾ ਹੈ। ਮੁੰਡਾ ਦੁਖੀ ਮਨ ਨਾਲ ਫਿਰ ਬਾਜ਼ਾਰ ਚਲਾ ਜਾਂਦਾ ਹੈ ਅਤੇ ਘੜੀ ਤੇ ਜੋ ਸਮਾਂ ਚੱਲਦਾ ਹੈ ਉਸ ਦੀ ਕੀਮਤ ਪਤਾ ਕਰਨ ਲੱਗਦਾ ਹੈ। ਲੋਕਾਂ ਨੂੰ ਲੱਗਦਾ ਹੈ ਮੁੰਡਾ ਦਿਮਾਗੀ ਪਰੇਸ਼ਾਨ ਹੈ, ਕਿਉਂਕਿ ਕੱਲ੍ਹ ਉਹ ਘੜੀ ਦੀ ਕੀਮਤ ਪਤਾ ਕਰਨ ਆਇਆ ਸੀ ਤੇ ਅੱਜ ਸਮੇਂ ਦੀ। ਬਹੁਤ ਸਾਰੇ ਲੋਕਾਂ ਨੇ ਉਸ ਨੂੰ ਭਜਾ ਦਿੱਤਾ ਤੇ ਕੁਝ ਉਸ ਤੇ ਹੱਸਣ ਲੱਗੇ। ਤਾਂ ਲੜਕਾ ਪਰੇਸ਼ਾਨ ਹੋ ਗਿਆ ਤੇ ਸੋਚਣ ਲੱਗਾ ਕਿ ਉਸ ਨਾਲ ਕੀ ਹੋ ਰਿਹਾ ਹੈ। ਉਹ ਅਖੀਰ ਤੇ ਇੱਕ ਬੁੱਢੇ ਆਦਮੀ ਕੋਲ ਗਿਆ। ਉਹ ਆਦਮੀ ਆਪਣੇ ਕੰਮ ਵਿੱਚ ਰੁੱਝਿਆ ਹੋਇਆ ਸੀ। ਉਹ ਲੜਕੇ ਦਾ ਸਵਾਲ ਸੁਣਨ ਸਾਰ ਹੀ ਸਮਝ ਗਿਆ ਕਿ ਇਹ ਕੀ ਪੁੱਛਣਾ ਚਾਹੁੰਦਾ ਹੈ। ਤਾਂ ਉਸ ਆਦਮੀ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਉਸ ਨੂੰ ਸਮਝਾਇਆ ਕਿ ਬੇਟਾ, ਇਹ ਜੋ ਤੂੰ ਸਮੇਂ ਦੀ ਕੀਮਤ ਪਤਾ ਕਰ ਰਿਹਾ ਹੈ, ਇਸ ਦੀ ਕੋਈ ਕੀਮਤ ਨਹੀਂ ਲਗਾ ਸਕਦਾ ਹੈ। ਤੁਸੀਂ ਕਰੋੜਾਂ ਰੁਪਈਆ ਖਰਚ ਕਰਕੇ ਵੀ ਆਪਣੀ ਜ਼ਿੰਦਗੀ ਦਾ ਬੀਤਿਆ ਵਕਤ ਵਾਪਸ ਨਹੀਂ ਲਿਆ ਸਕਦੇ। ਇਸ ਲਈ ਸਮੇਂ ਦੀ ਸਹੀ ਵਰਤੋਂ ਕਰੋ। ਚੰਗੀ ਗੱਲ ਇਹ ਹੈ ਕਿ ਤੁਸੀਂ ਉਹ ਟਾਈਮ ਕਿਸ ਕੰਮ ਵਿੱਚ ਗੁਜ਼ਾਰ ਰਹੇ ਹੋ। ਸਾਰਿਆਂ ਕੋਲ ਦਿਨ ਦੇ ਚੌਵੀ ਘੰਟੇ ਹੁੰਦੇ ਹਨ, ਅਮੀਰ ਕੋਲ ਵੀ ਤੇ ਗਰੀਬ ਕੋਲ ਵੀ। ਬਸ ਇਹ ਤੁਹਾਡੇ ਹੱਥ ਵਿੱਚ ਹੈ ਕਿ ਤੁਸੀਂ ਉਸ ਟਾਈਮ ਦੀ ਵਰਤੋਂ ਕਿਵੇਂ ਕਰਦੇ ਹੋ। ਆਪਣੇ ਇੱਕ ਇੱਕ ਪਲ ਦਾ ਧਿਆਨ ਰੱਖੋ, ਤੁਸੀਂ ਆਪਣਾ ਸਮਾਂ ਕਿਸ ਕੰਮ ਵਿੱਚ ਬਤੀਤ ਕਰ ਰਹੇ ਹੋ। ਉਸ ਆਦਮੀ ਦੀਆਂ ਗੱਲਾਂ ਸੁਣ ਕੇ ਲੜਕੇ ਦੀਆਂ ਅੱਖਾਂ ਖੁੱਲ੍ਹ ਗਈਆਂ ਅਤੇ ਉਹ ਘੜੀ ਲੈ ਕੇ ਆਪਣੇ ਪਿਤਾ ਕੋਲ ਆਇਆ ਤੇ ਸਾਰੀ ਗੱਲ ਸੁਣਾਈ ਅਤੇ ਉਸ ਦਿਨ ਤੋਂ ਬਾਅਦ ਉਸ ਦੀ ਜ਼ਿੰਦਗੀ ਬਦਲ ਗਈ।
ਦੋਸਤੋ, ਕਹਿੰਦੇ ਹੈ ਕਿ ਸਮਾਂ ਸਾਰਿਆਂ ਲਈ ਮੁਫਤ ਹੈ, ਲੇਕਿਨ ਉਹ ਪ੍ਰਾਈਸਲੈਸ ਹੈ, ਪਰ ਕੀਮਤੀ ਹੈ। ਤੁਸੀਂ ਉਸ ਨੂੰ ਖਰੀਦ ਨਹੀਂ ਸਕਦੇ, ਲੇਕਿਨ ਤੁਸੀਂ ਉਸ ਦਾ ਭਰਪੂਰ ਉਪਯੋਗ ਕਰ ਸਕਦੇ ਹੋ। ਤੁਸੀਂ ਸਮੇਂ ਨੂੰ ਬੰਦ ਕਰਕੇ ਨਹੀਂ ਰੱਖ ਸਕਦੇ, ਬਤੀਤ ਕਰ ਸਕਦੇ ਹੋ। ਅਗਰ ਤੁਸੀਂ ਇੱਕ ਵਾਰ ਸਮਾਂ ਹੱਥੋਂ ਗਵਾ ਲਿਆ ਤਾਂ ਦੁਬਾਰਾ ਵਾਪਸ ਨਹੀਂ ਲਿਆ ਸਕਦੇ। ਸੋ ਇਸ ਲਈ ਆਪਣੇ ਕੀਮਤੀ ਸਮੇਂ ਦਾ ਸਹੀ ਉਪਯੋਗ ਕਰੋ। ਕਹਾਣੀ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ।